ਪਰ ਉਸ ਕਤਲ ਹੋਣ ਤੋਂ ਬਾਅਦ amritpal Singh Mehron ਹੋਰਾਂ ਦੀ ਇੱਕ ਪ੍ਰਾਈਵੇਟ ਵੀਡੀਓ ਫੋਨ ਦੇ ਉੱਪਰ Social media ਦੇ ਉੱਪਰ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਉਹ ਦਿਖਾਇਆ ਜਾ ਰਿਹਾ ਕਿ ਸ਼ਾਇਦ ਕਿਸੇ ਆਪਣੇ ਕਰੀਬੀ ਰਿਸ਼ਤੇ ਦੇ ਨਾਲ। ਪਹਿਲੀ ਗੱਲ ਤਾਂ amritpal Singh Mehron ਦੇ ਉੱਪਰ ਅਸੀਂ ਕੋਈ ਟੀਕਾ ਟਿੱਪਣੀ ਨਹੀਂ ਕਰਨਾ ਚਾਹੁੰਦੇ, ਕਿਉਂਕਿ ਹਾਲੇ ਤੱਕ ਇਸ ਗੱਲ ਦੀ ਵੀ ਕੋਈ ਪੁਸ਼ਟੀ ਨਹੀਂ ਹੋਈ ਕਿ ਉਹ ਵੀਡੀਓ ਸਹੀ ਹੈ ਜਾਂ ਫਿਰ ਗਲਤ ਹੈ। ਐਸੇ ਸੌਫਟਵੇਅਰ, ਐਸੀਆਂ ਤਕਨੀਕਾਂ ਦੁਨੀਆ ਦੇ ਵਿੱਚ ਆ ਚੁੱਕੀਆਂ ਨੇ ਕਿ ਜਿਹੜੀ ਫੋਟੋ ਅਸੀਂ 4 ਸਾਲ ਪਹਿਲਾਂ ਆਪਣੇ ਫੋਨ ਦੇ ਵਿੱਚ ਖਿੱਚੀ ਸੀ, ਉਹਨੂੰ ਰਿਕਵਰ ਕੀਤਾ ਜਾ ਸਕਦਾ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ Manjinder Makha The Punjabi News Paper ਦੇ ਉੱਪਰ ਤੁਹਾਡਾ ਸਵਾਗਤ ਕਰਦਾ ਹਾਂ। ਇਸ ਪ੍ਰੋਗਰਾਮ ਦੇ ਵਿੱਚ ਆਪਾਂ ਦੇਸ਼ ਵਿਦੇਸ਼ ਅਤੇ ਪੰਜਾਬ ਦੇ ਭਖਦੇ ਮੁੱਦਿਆਂ ਦੇ ਉੱਪਰ ਵਿਚਾਰ ਚਰਚਾ ਕਰਦੇ ਹਾਂ, ਪਰ ਐਤਵਾਰ ਦੇ ਦਿਨ ਅਸੀਂ ਕਿਸੇ ਵਿਸ਼ੇਸ਼ ਟੌਪਿਕ ਦੇ ਉੱਪਰ ਵੀਡੀਓ ਬਣਾਉਂਦੇ ਹਾਂ। ਅੱਜ ਦਾ ਜਿਹੜਾ ਸਾਡਾ ਵਿਸ਼ੇਸ਼ ਟੌਪਿਕ ਹੈ, ਉਹ ਹੈ ਕਿ ਪ੍ਰਾਈਵੇਟ ਲਾਈਫ ਦੇ ਵਿੱਚ ਫੋਨ ਦੀ ਵਰਤੋਂ ਦੇ ਕਰਕੇ ਬਹੁਤ ਸਾਰੀਆਂ ਜ਼ਿੰਦਗੀਆਂ ਬਰਬਾਦ ਹੋ ਜਾਂਦੀਆਂ ਨੇ, ਬਹੁਤ ਸਾਰੇ ਲੋਕਾਂ ਦੀ ਇੱਜ਼ਤ ਖਰਾਬ ਹੋ ਜਾਂਦੀ ਹੈ। ਜਿਵੇਂ ਕਿ ਪਿਛਲੇ ਦਿਨਾਂ ਦੇ ਵਿੱਚ ਅਸੀਂ ਦੇਖਿਆ ਕਿ ਪੰਜਾਬ ਦੇ ਵਿੱਚ ਅਮਨਦੀਪ ਕੌਰ ਦਾ ਕਤਲ ਹੋਇਆ, ਜਿਸ ਦੇ ਵਿੱਚ ਭਾਈ amritpal Singh Mehron ਹੋਰਾਂ ਨੇ ਜ਼ਿੰਮੇਵਾਰੀ ਲਈ ਕਿ ਉਹ ਕੁੜੀ ਪੰਜਾਬ ਦੇ ਵਿੱਚ ਲੱਚਰਤਾ ਅਤੇ ਅਸ਼ਲੀਲਤਾ ਫੈਲਾ ਰਹੀ ਸੀ, ਜਿਸ ਦੇ ਵਿੱਚ ਕੋਈ ਦੋ ਰਾਏ ਨਹੀਂ। ਪਰ ਉਸ ਕਤਲ ਹੋਣ ਤੋਂ ਬਾਅਦ amritpal Singh Mehron ਹੋਰਾਂ ਦੀ ਇੱਕ ਪ੍ਰਾਈਵੇਟ ਵੀਡੀਓ ਫੋਨ ਦੇ ਉੱਪਰ Social media ਦੇ ਉੱਪਰ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਉਹ ਦਿਖਾਇਆ ਜਾ ਰਿਹਾ ਕਿ ਸ਼ਾਇਦ ਕਿਸੇ ਆਪਣੇ ਕਰੀਬੀ ਰਿਸ਼ਤੇ ਦੇ ਨਾਲ ਸੰਬੰਧ ਦੇ ਵਿੱਚ ਉਹ ਆਪਣੇ ਪ੍ਰਾਈਵੇਟ ਪਲਾਂ ਦੇ ਵਿੱਚ ਕੁਛ ਐਸੇ ਇਸ਼ਾਰੇ ਕਰਦੇ ਨਜ਼ਰ ਆ ਰਹੇ ਨੇ, ਜਿਸ ਕਰਕੇ ਅੱਜ ਪੂਰੇ ਪੰਜਾਬ ਦੇ ਵਿੱਚ amritpal Singh Mehron ਦੇ ਉੱਪਰ ਸਵਾਲ ਚੁੱਕੇ ਜਾ ਰਹੇ ਨੇ ਅਤੇ ਬਹੁਤ ਸਾਰੇ ਉਹ ਲੋਕ ਜਿਹੜੇ amritpal Singh Mehron ਦੇ ਡਰ ਤੋਂ ਘਰਾਂ ਦੇ ਵਿੱਚ ਵੜ ਗਏ ਸੀ, ਜਿਹੜੇ ਅਸ਼ਲੀਲ ਵੀਡੀਓ ਬਣਾਇਆ ਕਰਦੇ ਸੀ, ਜਿਹੜੇ ਪੰਜਾਬ ਦੇ ਕਲਚਰ ਨੂੰ ਬਦਨਾਮ ਕਰਦੇ ਸੀ, ਆਪਣੀ ਅਸ਼ਲੀਲਤਾ ਗਾਲੀ ਗਲੋਚ ਦੇ ਨਾਲ Social media ਦੇ ਉੱਪਰ ਵਾਇਰਲ ਹੋਏ ਸੀ, ਉਹ ਘਰਾਂ ਦੇ ਵਿੱਚ ਬੈਠ ਗਏ ਸੀ। ਪਰ ਹੁਣ ਫੇਰ ਉਹ ਲੋਕ amritpal Singh Mehron ਨੂੰ ਚੈਲੰਜ ਕਰਦੇ ਨਜ਼ਰ ਆਉਂਦੇ ਆ ਅਤੇ ਉਹਦੇ ਉੱਪਰ ਸਵਾਲ ਚੁੱਕਦੇ ਨਜ਼ਰ ਆਉਂਦੇ ਆ। ਇਸ ਕਰਕੇ ਅਸੀਂ ਸੋਚਿਆ ਕਿ ਇਸ ਟੌਪਿਕ ਦੇ ਉੱਪਰ ਇੱਕ ਵੀਡੀਓ ਬਣਾਈ ਜਾਵੇ। ਪਹਿਲੀ ਗੱਲ ਤਾਂ amritpal Singh Mehron ਦੇ ਉੱਪਰ ਅਸੀਂ ਕੋਈ ਟੀਕਾ ਟਿੱਪਣੀ ਨਹੀਂ ਕਰਨਾ ਚਾਹੁੰਦੇ, ਕਿਉਂਕਿ ਹਾਲੇ ਤੱਕ ਇਸ ਗੱਲ ਦੀ ਵੀ ਕੋਈ ਪੁਸ਼ਟੀ ਨਹੀਂ ਹੋਈ ਕਿ ਉਹ ਵੀਡੀਓ ਸਹੀ ਹੈ ਜਾਂ ਫਿਰ ਗਲਤ ਹੈ। ਜੇ ਸਹੀ ਵੀ ਹੈ, ਅਸੀਂ ਇਹੀ ਗੱਲ ਕਹਾਂਗੇ ਕਿ amritpal Singh Mehron ਆਪਣੇ ਪ੍ਰਾਈਵੇਟ ਪਲਾਂ ਦੇ ਵਿੱਚ ਸੀ, ਆਪਣੀ ਪ੍ਰਾਈਵੇਟ ਲਾਈਫ ਦੇ ਵਿੱਚ ਜਿਸ ਵੀ ਕੁੜੀ ਦੇ ਨਾਲ ਗੱਲ ਕਰ ਰਿਹਾ ਸੀ, ਉਹ ਉਸਦੀ ਨਿੱਜਤਾ ਸੀ। ਉਸਨੇ ਸਮਾਜ ਦੇ ਵਿੱਚ ਕੋਈ ਵੀ ਗੰਦਗੀ ਨਹੀਂ ਫੈਲਾਈ ਅਤੇ ਨਾ ਹੀ ਕੋਈ ਅਸ਼ਲੀਲਤਾ ਫੈਲਾਈ ਹੈ। ਪਰ ਫਿਰ ਵੀ ਅੱਜ ਜਦੋਂ ਅਸੀਂ ਇਸ ਟੌਪਿਕ ਦੇ ਉੱਪਰ ਗੱਲ ਕਰ ਰਹੇ ਹਾਂ, ਤਾਂ ਇਹ ਜਾਣ ਲੈਣਾ ਜ਼ਰੂਰੀ ਹੈ ਕਿ ਜਦੋਂ ਕੋਈ ਵੀ ਵਿਅਕਤੀ ਆਪਣੀ ਪ੍ਰਾਈਵੇਟ ਜ਼ਿੰਦਗੀ ਦੇ ਵਿੱਚ ਹੁੰਦਾ ਹੈ, ਤਾਂ ਕੋਸ਼ਿਸ਼ ਕੀਤੀ ਜਾਵੇ ਕਿ ਫੋਨ ਦੀ ਵਰਤੋਂ ਨਾ ਕਰੀ ਜਾਵੇ। ਅੱਜ ਕੱਲ੍ਹ ਜਦੋਂ ਮੁੰਡੇ ਕੁੜੀਆਂ ਅਕਸਰ ਮਿਲਦੇ ਨੇ ਤਾਂ ਆਪਣੇ ਪ੍ਰਾਈਵੇਟ ਪਲਾਂ ਦੀਆਂ, ਜੇ ਅਸੀਂ ਬਹੁਤ ਖੁੱਲ੍ਹ ਕੇ ਗੱਲ ਕਰੀਏ ਤਾਂ ਰੋਮਾਂਸ ਕਰਦੇ ਸਮੇਂ ਆਪਣੇ ਉਹਨਾਂ ਪਲਾਂ ਨੂੰ ਕੈਦ ਕਰਨ ਦੀ ਕੋਸ਼ਿਸ਼ ਕਰਦੇ ਨੇ। ਜੇ ਇਸ ਤੋਂ ਵੀ ਅੱਗੇ ਜਾ ਕੇ ਸੋਚਿਆ ਜਾਵੇ ਤਾਂ ਕਈ ਛੋਟੀ ਮੱਤ ਦੇ ਲਾ ਲਓ ਜਾਂ ਘੱਟ ਸਮਝਦਾਰ ਲੋਕ ਅਕਸਰ ਆਪਣੇ ਦੋਸਤਾਂ ਦੇ ਵਿੱਚ ਵਡਿਆਈ ਦੇ ਲਈ ਆਪਣੀਆਂ ਮਹਿਲਾ ਮਿੱਤਰ ਲਾ ਲਓ ਜਾਂ ਕੁੜੀਆਂ ਦੀਆਂ ਐਸੀਆਂ ਫੋਟੋਆਂ ਆਪਣੇ ਫੋਨ ਦੇ ਵਿੱਚ ਕੈਦ ਕਰ ਲੈਂਦੇ ਨੇ ਵਡਿਆਈ ਦੇ ਮਾਰੇ ਕਿ ਸਾਡੀ ਇਸ ਗੱਲ ਦੇ ਨਾਲ ਚੜ੍ਹਾਈ ਹੋਊ, ਅਤੇ ਉਹ ਲੋਕ ਆਪਣੇ ਦੋਸਤਾਂ ਨੂੰ ਉਹਨਾਂ ਕੁੜੀਆਂ ਦੀਆਂ ਫੋਟੋਆਂ ਜਾਂ ਵੀਡੀਓ ਦਿਖਾਉਂਦੇ ਵੀ ਨੇ। ਸਭ ਤੋਂ ਪਹਿਲਾਂ ਤਾਂ ਕੁੜੀਆਂ ਨੂੰ ਇਸ ਗੱਲ ਦੀ ਅਪੀਲ ਹੈ ਕਿ ਕਦੇ ਵੀ ਭਾਵੁਕ ਹੋ ਕੇ ਆਪਣੀਆਂ ਐਸੀਆਂ ਤਸਵੀਰਾਂ ਜਾਂ ਆਪਣੀਆਂ ਐਸੀਆਂ ਵੀਡੀਓ ਕਿਸੇ ਨੂੰ ਨਾ ਭੇਜਣ, ਜਿਹਦੇ ਕਰਕੇ ਆਉਣ ਵਾਲੀ ਜ਼ਿੰਦਗੀ ਦੇ ਵਿੱਚ ਉਹਨਾਂ ਦੇ ਤਬਾਹੀ ਹੀ ਤਬਾਹੀ ਹੋਵੇ। ਕੋਸ਼ਿਸ਼ ਕਰੋ ਕਿ ਤੁਸੀਂ ਜਦੋਂ ਵੀ ਕਿਸੇ ਪ੍ਰਾਈਵੇਟ ਪਲ ਦੇ ਵਿੱਚ ਹੋ ਤਾਂ ਫੋਨ ਦੀ ਵਰਤੋਂ ਨਾ ਹੋਵੇ। ਐਸੀਆਂ ਅਨੇਕਾਂ ਐਗਜ਼ਾਮਪਲਾਂ, ਉਦਾਹਰਨਾਂ ਇਤਿਹਾਸ ਦੇ ਵਿੱਚ ਪਈਆਂ ਨੇ, ਜਿਸ ਕਰਕੇ ਦੁਨੀਆ ਦੇ ਵੱਡੇ ਤੋਂ ਵੱਡੇ ਬੰਦੇ ਇਸ ਆਪਣੀ ਇੱਜ਼ਤ ਗਵਾ ਚੁੱਕੇ ਨੇ, ਆਪਣਾ ਰੁਤਬਾ ਗਵਾ ਚੁੱਕੇ ਨੇ ਅਤੇ ਆਪਣੀ ਪੁਜ਼ੀਸ਼ਨ ਗਵਾ ਚੁੱਕੇ ਨੇ। ਬੇਸ਼ੱਕ ਉਹ ਬਾਬੇ ਹੋਣ, ਬੇਸ਼ੱਕ ਉਹ ਰਾਜਨੀਤਿਕ ਲੀਡਰ ਹੋਣ ਜਾਂ ਫਿਰ ਆਮ ਲੋਕ ਹੋਣ। ਪਿਛਲੇ ਦਿਨੀਂ ਪੰਜਾਬ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਜਦੋਂ ਦੀ ਇਹ ਸਰਕਾਰ ਬਣੀ ਹੈ ਤਾਂ ਲਗਭਗ 5-7 ਬੰਦਿਆਂ ਦੀਆਂ ਪ੍ਰਾਈਵੇਟ, 5-7 ਰਾਜਨੀਤਿਕ ਲੀਡਰਾਂ ਦੀਆਂ ਪ੍ਰਾਈਵੇਟ ਵੀਡੀਓ ਬਾਹਰ ਆ ਚੁੱਕੀਆਂ ਨੇ, ਬਾਬਿਆਂ ਦੀਆਂ ਵੀਡੀਓ ਬਾਹਰ ਆ ਚੁੱਕੀਆਂ ਨੇ। ਲੋਕ ਜਦੋਂ ਜੇ ਸਪਸ਼ਟ ਅਤੇ ਸਾਫ਼ ਸ਼ਬਦਾਂ ਦੇ ਵਿੱਚ ਕਿਹਾ ਜਾਵੇ ਕਿ ਕਾਮੁਕ ਪਲਾਂ ਨੂੰ ਇੰਜੋਏ ਕਰ ਰਹੇ ਹੁੰਦੇ ਨੇ ਤਾਂ ਉਹ ਭੁੱਲ ਜਾਂਦੇ ਨੇ ਕਿ ਆਸੇ-ਪਾਸੇ ਦੁਨੀਆ ਦੇ ਵਿੱਚ ਕੀ ਵਾਪਰ ਰਿਹਾ। ਉਹ ਇਹ ਭੁੱਲ ਜਾਂਦੇ ਨੇ ਕਿ ਕਿਤੇ ਕੈਮਰਾ ਵੀ ਲੱਗਿਆ ਹੋ ਸਕਦਾ ਹੈ। ਉਹ ਇਹ ਭੁੱਲ ਜਾਂਦੇ ਨੇ ਕਿ ਅੱਜ ਦੀ ਦੁਨੀਆ ਦੇ ਵਿੱਚ ਜਿਹੜਾ ਫੋਨ ਹੈ ਉਹ ਸਭ ਤੋਂ ਵੱਧ ਖਤਰਨਾਕ ਹਥਿਆਰ ਹੈ। ਕਈ ਅਨਪੜ੍ਹ ਲੋਕ ਜਾਂ ਘੱਟ ਸੂਝਵਾਨ ਲੋਕ ਇਹ ਸੋਚਦੇ ਨੇ ਕਿ ਇੱਕ ਵਾਰ ਜੇ ਫੋਨ ਦੇ ਵਿੱਚੋਂ ਵੀਡੀਓ ਡਿਲੀਟ ਕਰ ਦਿੱਤੀ ਜਾਂਦੀ ਹੈ ਤਾਂ ਉਹ ਪਰਮਾਨੈਂਟ ਡਿਲੀਟ ਹੋ ਜਾਂਦੀ ਹੈ। ਐਵੇਂ ਕਦੇ ਨਹੀਂ ਹੁੰਦਾ, ਕਿਉਂਕਿ ਇਸ ਵਕਤ ਐਸੇ ਸੋਫਟਵੇਅਰ, ਐਸੀਆਂ ਤਕਨੀਕਾਂ ਦੁਨੀਆ ਦੇ ਵਿੱਚ ਆ ਚੁੱਕੀਆਂ ਨੇ ਕਿ ਜਿਹੜੀ ਫੋਟੋ ਅਸੀਂ 4 ਸਾਲ ਪਹਿਲਾਂ ਆਪਣੇ ਫੋਨ ਦੇ ਵਿੱਚ ਖਿੱਚੀ ਸੀ ਉਹਨੂੰ ਰਿਕਵਰ ਕੀਤਾ ਜਾ ਸਕਦਾ ਹੈ। ਅਸੀਂ ਦੇਖਦੇ ਹਾਂ ਕਿ ਕ੍ਰਾਈਮ ਏਜੰਸੀਆਂ ਜਾਂ ਹੋਰ ਵੱਡੀਆਂ ਏਜੰਸੀਆਂ ਜਾਂ ਜਿਹੜੇ ਹੈਕਰ ਨੇ ਇਸ ਤਰ੍ਹਾਂ ਉਹ ਸਾਰਾ ਡਾਟਾ ਰਿਕਵਰ ਕਰ ਲੈਂਦੇ ਨੇ। ਤਾਂ ਕੋਸ਼ਿਸ਼ ਕਰੋ ਕਿ ਜਿਹੜੀ ਤੁਹਾਡੀ ਨਿੱਜੀ ਜ਼ਿੰਦਗੀ ਹੈ ਉਸਨੂੰ ਇੰਜੋਏ ਕਰੋ, ਆਪਣੇ ਢੰਗ ਦੇ ਨਾਲ ਇੰਜੋਏ ਕਰੋ, ਪਰ ਕਦੇ ਵੀ ਉਸ ਦੇ ਵਿੱਚ ਫੋਨ ਨਾ ਲੈ ਕੇ ਆਓ। ਜੇਕਰ ਤੁਸੀਂ ਅੱਜ ਫੋਨ ਲੈ ਕੇ ਆਉਂਦੇ ਆ ਤਾਂ ਕਦੇ ਵੀ ਤੁਹਾਡੀ ਵੀਡੀਓ, ਤੁਹਾਡੀ ਫੋਟੋ ਦੁਨੀਆ ਦੇ ਸਾਹਮਣੇ ਆ ਸਕਦੀ ਹੈ, ਜਿਹਦੇ ਕਰਕੇ ਤੁਹਾਡੀ ਜ਼ਿੰਦਗੀ ਬਰਬਾਦ ਹੋ ਸਕਦੀ ਹੈ। ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਜਿਹੜੀ ਦੁਨੀਆ ਤੁਹਾਨੂੰ ਮੀਡੀਆ ਤੋਂ, Social media ਤੋਂ ਹੀ ਜੱਜ ਕਰਦੀ ਹੈ। ਜੇਕਰ ਤੁਹਾਡੀ ਔਨਲਾਈਨ ਇੱਜ਼ਤ ਨਹੀਂ ਤਾਂ ਤੁਹਾਨੂੰ ਕੋਈ ਵੀ ਮੂੰਹ ਨਹੀਂ ਲਾਊਗਾ, ਅਤੇ ਐਸੀਆਂ ਜਿਹੜੀਆਂ ਵੀਡੀਓ ਨੇ ਉਹ ਵਾਇਰਲ ਹੋਣ ਲੱਗਿਆ ਮਿੰਟ ਲੱਗਦਾ, ਮਿੰਟਾਂ ਸਕਿੰਟਾਂ ਦੇ ਵਿੱਚ ਐਸੀਆਂ ਵੀਡੀਓ ਦੇ ਉੱਪਰ ਕਰੋੜਾਂ ਦੇ ਵਿੱਚ ਵਿਊ ਆ ਜਾਂਦੇ ਨੇ।
ਤਾਂ ਕਰਕੇ ਹਮੇਸ਼ਾ ਕੋਸ਼ਿਸ਼ ਕਰੋ ਕਿ ਆਪਣੀ ਪ੍ਰਾਈਵੇਟ ਲਾਈਫ ਦੇ ਵਿੱਚ ਚੰਗੀ ਤਰ੍ਹਾਂ ਰਹੋ, ਫੋਨ ਦੀ ਵਰਤੋਂ ਘੱਟ ਕਰੋ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਕਦੇ ਵੀ ਸਮੱਸਿਆ ਨਾ ਆਵੇ। ਜਿਸ ਤਰ੍ਹਾਂ ਅਸੀਂ ਅੱਜ ਦੇਖ ਰਹੇ ਹਾਂ ਕਿ amritpal Singh Mehron ਨੂੰ ਲੋਕ ਸ਼ੱਕ ਦੀਆਂ ਨਿਗਾਹਾਂ ਨਾਲ ਦੇਖ ਰਹੇ ਨੇ, ਉਹਨੂੰ ਟਰੋਲ ਕਰ ਰਹੇ ਨੇ। ਬੇਸ਼ੱਕ ਪੰਜਾਬ ਦੇ ਹੋਰ ਰਾਜਨੀਤਿਕ ਲੀਡਰ ਨੇ ਜਿਹੜੇ ਇਸ ਟਾਈਮ ਕਿਸੇ ਸਮੇਂ ਉਹ ਆਪਣੇ ਏਰੀਏ ਦੇ, ਪੰਜਾਬ ਦੇ ਜਾਂ ਭਾਰਤ ਦੇ ਵੱਡੇ ਮਹਾਨ ਲੀਡਰਾਂ ਦੇ ਵਿੱਚ ਗਿਣੇ ਜਾਂਦੇ ਸੀ, ਪਰ ਅੱਜ ਉਹਨਾਂ ਨੂੰ ਕੋਈ ਪੁੱਛਦਾ ਵੀ ਨਹੀਂ। ਕਾਰਨ ਹੈ ਕਿ ਉਹਨਾਂ ਦੀਆਂ ਪ੍ਰਾਈਵੇਟ ਵੀਡੀਓ ਲੀਕ ਹੋ ਗਈਆਂ। ਪ੍ਰਾਈਵੇਟ ਤੌਰ ਦੇ ਉੱਪਰ ਤੁਸੀਂ ਕਿਸ ਤਰ੍ਹਾਂ ਦੇ ਰਿਸ਼ਤੇ ਬਣਾ ਰਹੇ ਹੋ, ਇਹ ਜ਼ਿਆਦਾ ਮੁੱਖ ਗੱਲ ਨਹੀਂ ਹੁੰਦੀ। ਇਹ ਤੁਹਾਡੀ ਨਿੱਜੀ ਜ਼ਿੰਦਗੀ ਹੈ, ਇਹ ਤੁਹਾਡੀ ਨਿੱਜਤਾ ਹੈ, ਪਰ ਉਹਨੂੰ ਲੋਕਾਂ ਦੇ ਵਿੱਚ ਪ੍ਰਦਰਸ਼ਿਤ ਕਰਨਾ ਇੱਕ ਬੁਰੀ ਗੱਲ ਹੈ, ਜਿਹਦੇ ਕਰਕੇ ਸਮਾਜ ਤੁਹਾਨੂੰ ਕਦੇ ਵੀ ਸਵੀਕਾਰ ਨਹੀਂ ਕਰੂਗਾ। ਤਾਂ ਕਰਕੇ ਅਸੀਂ ਸਭ ਨੂੰ ਇਹ ਅਪੀਲ ਕਰਦੇ ਹਾਂ ਕਿ ਐਸੀਆਂ ਚੀਜ਼ਾਂ ਤੋਂ ਗੁਰੇਜ਼ ਕਰੋ ਤਾਂ ਕਿ ਤੁਹਾਡੀ ਜ਼ਿੰਦਗੀ, ਤੁਹਾਡੀ ਇੱਜ਼ਤ ਬਰਕਰਾਰ ਰਹਿ ਸਕੇ। ਅਤੇ ਅਖੀਰ ਦੇ ਵਿੱਚ ਅਸੀਂ ਇਹੀ ਕਹਾਂਗੇ ਕਿ ਸਾਡੀ ਵੀਡੀਓ ਨੂੰ ਲਾਈਕ ਕਰੋ, ਸਾਡੇ ਚੈਨਲ ਨੂੰ subscribe ਕਰੋ, ਤਾਂ ਜੋ ਐਸੇ ਮੁੱਦਿਆਂ ਦੇ ਉੱਪਰ ਆਪਾਂ ਗੱਲਬਾਤ ਕਰਦੇ ਰਹੀਏ। ਸਤਿ ਸ਼੍ਰੀ ਅਕਾਲ ਜੀ।